ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਸ਼ਹਿਰ ਸ਼੍ਰੀ ਮੁਕਤਸਰ ਸਾਹਿਬ ਤੋਂ, ਸ਼ਹਿਰ ਦੇ ਵਿੱਚੋਂ ਕਵਰ ਕਰ ਰਹੇ ਹਾਂ ਦੋਸਤੋ। ਕੋਟਕਪੂਰਾ ਰੋਡ ਦੇ ਉੱਤੇ ਬਾਈ ਦਾ ਘਰ ਹੈਗਾ। ਜੇ ਗੱਲ ਕਰੀਏ ਨਾ, ਕਾਫੀ ਨਗ ਰੱਖੇ ਹੋਏ ਆ, ਮੱਝਾਂ ਕਾਫੀ ਰੱਖੀਆਂ, ਤੁਹਾਨੂੰ ਨਿਗਾਹ ਇੱਕ ਵਾਰੀ ਮਰਾ ਦਿਆਂਗੇ। ਤੇ ਅੱਜ ਇੱਕ ਬਾਈ ਨੇ ਗੱਭਣ ਮੱਝ ਸੇਲ ਕਰਨੀ ਹੈ ਦੋਸਤੋ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਬਾਈ?
ਹਾਂਜੀ ਹਾਂਜੀ।
ਠੀਕ ਆ। ਨਾਂ ਦੱਸੀ ਵੀਰ।
ਮਨਪ੍ਰੀਤ ਸਿੰਘ।
ਮਨਪ੍ਰੀਤ ਸਿੰਘ।
ਹਾਂਜੀ।
ਠੀਕ ਆ ਬਾਈ ਮਨਪ੍ਰੀਤ, ਇੱਕ ਵਾਰੀ ਆਪਣਾ ਨੰਬਰ ਵੀ ਦੱਸ ਦੀ।
88472 85169।
ਠੀਕ ਆ। ਦੁਬਾਰੇ ਫੇਰ ਬੋਲ ਦੀ ਬਾਈ।
88472 85169।
ਠੀਕ ਆ। ਇਹ ਮੱਝ ਘਰ ਦੀ ਹੈ ਬਾਈ?
ਹਾਂਜੀ ਹਾਂਜੀ।
ਠੀਕ ਆ। ਕਿੰਨਵਾਂ ਸੂਆ ਸੂਣਾ?
ਇਹ ਬਾਈ ਚੌਥਾ ਸੂਆ ਸੂਗੀ।
ਠੀਕ ਆ, ਚੌਥਾ ਸੂਆ ਸੂਣਾ।
ਹਾਂਜੀ।
ਠੀਕ ਆ। ਮਗਰਲੇ ਸੂਏ ਬਈ ਆਪਾਂ ਕਿੰਨਾ ਕੁ ਦੁੱਧ ਕੱਢਿਆ ਇਹਦੇ ਥੱਲੋਂ?
ਇਹਦੇ ਪਿਛਲੀ ਵਾਰੀ ਨੇ ਦਿੱਤਾ ਨੇ 17 ਤੋਂ ਪਲੱਸ ਤੇ ਆ।
17 ਤੋਂ ਪਲੱਸ।
ਹਾਂਜੀ ਹਾਂਜੀ।
ਠੀਕ ਆ। ਤੇ ਹੁਣ ਬਈ ਕਿੰਨੇ ਦਿਨ ਪਏ ਸੂਣ ਚ?
ਇਹ ਤਕਰੀਬਨ ਦਿਨ ਤਾਂ ਜੀ 18 ਤਰੀਕ ਨੂੰ ਕੱਲ ਨੂੰ ਪੂਰੇ ਆ, ਬਾਕੀ ਉੱਤੇ ਲੈ ਜਾਂਦਾ ਪਸ਼ੂ ਜੀ।
ਠੀਕ ਆ।
ਹਾਂ।
ਜਾਣੀ ਕਿ ਅੱਜ 17 ਹੋ ਗਈ, 18 ਤਰੀਕ ਨੂੰ ਦਿਨ ਪੂਰੇ।
ਹਾਂ, ਕੱਲ ਨੂੰ ਦਿਨ ਪੂਰੇ।
ਤੇ ਬਾਕੀ ਵੈਸੇ ਤਿਆਰੀ ਦੇ ਵਿੱਚ ਹੀ ਹੈ ਨਾ ਬਾਈ?
ਹਾਂਜੀ ਹਾਂਜੀ।
ਠੀਕ ਆ। ਅਨੁਮਾਨ ਹੈਗਾ ਇੱਕ ਵੀ ਪਾ ਦੂ 17 18?
ਹਾਂਜੀ, ਪਲੱਸ ਹੀ ਹੋਣਾ ਚਾਹੀਦਾ ਜੀ।
ਠੀਕ ਆ। ਤੇ ਕੋਈ ਸੀਮਨ ਵਾਲੇ ਪੱਖ ਤੋਂ ਪਤਾ ਹੋਵੇ?
ਇਹਦੀ ਜੀ ਨਾਭਾ ਯੂਨੀਵਰਸਿਟੀ ਦਾ ਲੱਗਿਆ 2699।
2699 ਨਾਭਾ ਯੂਨੀਵਰਸਿਟੀ ਦਾ।
ਹਾਂਜੀ ਹਾਂਜੀ, ਨਵੇਂ ਬੁੱਲ ਲਾਂਚ ਕੀਤੇ ਸੀ ਉਹਨਾਂ ਨੇ।
ਠੀਕ ਆ।
ਉਹ ਸਾਹਿਬ ਲਿਆਏ ਸੀ ਤੇ ਉਹ ਪਾ ਕੇ ਗਏ।
ਠੀਕ ਹੈ। ਲਓ ਵੀ ਸੋਹਣੇ ਢਾਂਚੇ ਵਾਲੀ ਮੱਝ ਆ। ਜੇ ਗੱਲ ਕਰੀਏ ਨਾ, ਕੱਦ ਕਾਠ ਨਹੀਂ ਨਿਗਾਹ ਮਾਰਿਓ ਜੀ। ਬਾਕੀ ਤਿਆਰੀ ਦੇ ਵਿੱਚ ਆ ਦੋਸਤੋ, ਹੋ ਸਕਦਾ ਵੀ 2-4 ਦਿਨ ਲੈ ਜੇ। ਨਿਗਾਹ ਤੁਹਾਨੂੰ ਮਰਾਉਣੇ ਆ। ਸਿੰਗ ਬਿਲਕੁਲ ਕੁੰਡਾ ਹੀ ਆ ਦੋਸਤੋ। ਜੇ ਗੱਲ ਕਰੀਏ ਨਾ, ਮੱਥੇ ਦੇ ਵਿੱਚ ਛੋਟਾ ਜਿਹਾ ਬੱਲ ਹੈਗਾ ਤੇ ਥਣ ਹਵਾਨੇ ਦੀ ਜੱਜਮੈਂਟ ਤੁਹਾਨੂੰ ਕਰਵਾ ਦਿੰਨੇ ਆ। ਨਿਗਾਹ ਮਾਰ ਸਕਦੇ, ਚੈੱਕ ਕਰੋ। ਸੋਹਣਾ ਥਣਾਂ ਦਾ ਸਾਈਜ਼ ਆ, ਚਾਰੇ ਥਣਾਂ ਦਾ ਨਾ ਸੇਮ ਸਾਈਜ਼ ਹੀ ਆ। ਨਿਗਾਹ ਮਾਰਿਓ। ਪੂਛ ਘੱਟੋ ਘੱਟ 1.25 ਫੁੱਟ ਵਾਂਗੂ ਚਿੱਟੀ ਆ। ਉਹ ਨਿਗਾਹ ਮਾਰ ਸਕਦੇ ਆ, ਪੈਟ ਪੂੜੇ ਨਹੀਂ। ਬਾਕੀ ਛੱਡੋ, ਤੁਹਾਨੂੰ ਹਵਾਨੇ ਦੀ ਜੱਜਮੈਂਟ ਹੋ ਜਾਣੀ ਹੈ। ਮਗਰਲੇ ਪਾਸੇ ਨੂੰ ਹਵਾਨਾ ਸੋਹਣਾ ਦਿਖਾਉਂਦੀ ਹੈ ਦੋਸਤੋ। ਨਿਗਾਹ ਮਾਰ ਸਕਦੇ ਆ। ਦੋਵੇਂ ਪਾਸਿਓਂ ਥਣਾਂ ਦਾ ਸੇਮ ਸਾਈਜ਼ ਆ। ਜੇ ਗੱਲ ਕਰੀਏ, ਤੋਰ ਕੇ ਤੁਹਾਨੂੰ ਵਿਖਾਉਣੇ ਆ। ਚੰਗੇ ਦੁੱਧ ਰਿਕਾਰਡ ਵਾਲੀ ਮੱਝ ਹੈਗੀ ਹੈ ਦੋਸਤੋ। ਬਾਕੀ ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਤੁਸੀਂ ਆਪਦੀ ਇੱਥੇ ਆ ਕੇ ਤਸੱਲੀ ਕਰ ਲੈਣੀ ਹੈ। ਲਓ ਜੀ, ਨਿਗਾਹ ਮਾਰਿਓ, ਚੈੱਕ ਕਰ ਸਕਦੇ ਹੋ।
ਹਵਾਨਾ ਦੋਸਤੋ ਸੋਹਣਾ ਤਿਆਰ ਕਰਦੀ ਆਉਂਦੀ ਹੈ, ਬਾਕੀ ਹੋ ਸਕਦਾ ਵੀ 2-4 ਦਿਨ ਲੈ ਜੇ। ਚੰਗਾ ਦੁੱਧ ਰਿਕਾਰਡ ਆ ਤੇ ਬਾਕੀ ਬਾਈ ਦਾ ਨਾ ਦੁੱਧ ਦਾ ਕੰਮ ਆ ਸ਼ਹਿਰ ਦੇ ਵਿੱਚ। ਨਿਗਾਹ ਮਾਰਿਓ ਜੀ। ਰੇਟ ਦੀ ਗੱਲ ਕਰੀਏ, ਰੇਟ ਤੁਹਾਨੂੰ ਪੁੱਛ ਦਿੰਦੇ ਆ। ਕੋਈ ਲਿਖੀ ਵੀ ਨਹੀਂ, ਕੋਈ ਜੇ ਗੱਲ ਕਰੀਏ ਛੋਟੀ ਨਹੀਂ, ਸੋਹਣਾ ਕੱਦ ਕਾਠ ਆ, ਵਜਨ ਵਜੂਦ ਚੰਗਾ ਦੋਸਤੋ, ਨਿਗਾਹ ਮਾਰ ਸਕਦੇ ਆ। ਤੇ ਬਾਕੀ ਨਾ ਇੱਧਰ ਤੁਹਾਨੂੰ ਬਾਈ ਦੇ ਜਾਨਵਰ ਵਿਖਾ ਦਿੰਦੇ ਆ, ਚੰਗੇ ਜਾਨਵਰ ਹੈਗੇ ਆ ਬਾਈ ਹਰਾਂ ਕੋਲੇ, ਨਿਗਾਹ ਮਾਰ ਸਕਦੇ ਹੈਂ। ਬਈ ਮਨਪ੍ਰੀਤ, ਇਹਦੇ ਰੇਟ ਦੀ ਗੱਲ ਕਰੀਏ ਤਾਂ ਕੀ ਰੇਟ ਕਰਾਂਗੇ?
ਇਹਦਾ ਰੇਟ ਬਾਈ ਜੀ 1.80 ਹੈ ਜੀ।
1,80,000।
80 ਆ।
ਠੀਕ ਆ। ਜੇ ਕੋਈ ਵੀਰ ਆਪਣੇ ਨਾਲ ਸਾਈ ਕਰਦਾ, ਆਪਾਂ ਚਵਾ ਕੇ ਦੇ ਦਿਆਂਗੇ?
ਹਾਂਜੀ ਹਾਂ ਬਾਈ ਜੀ।
ਠੀਕ ਆ।
ਆਪਾਂ ਕੋਈ ਵਪਾਰ ਦਾ ਕੰਮ ਨਹੀਂ ਬਾਈ ਜੀ। ਜੇ ਕੋਈ ਭਰਾ ਸਾਈ ਕਰ ਲੇ, ਆਪਾਂ 14-15 ਦੇ ਦਿਨ ਵਿੱਚ ਕਰਾ ਸਕਦੀ ਜੀ, ਬਹੁਤ ਜਲਦੀ ਕਰਦੀ ਹੈ ਜੀ, ਆਪਣੇ ਪੀਕ ਲੈਵਲ ਫੜਦੀ ਆ।
ਠੀਕ ਆ। ਠੀਕ ਆ। ਠੀਕ ਠੀਕ ਆ।
ਹਾਂਜੀ।
ਲਓ ਬਈ, ਬਾਈ ਨਾ ਚੰਗਾ ਦੁੱਧ ਰਿਕਾਰਡ ਆ ਤੇ ਛੇਤੀ ਪੀਕ ਲੈਵਲ ਤੇ ਆ ਜਾਂਦੀ ਹੈ, ਕਿਉਂਕਿ ਬਾਈ ਹਰਾਂ ਕੋਲੇ ਨਾ ਇਹ ਤੀਜਾ ਚੌਥਾ ਸੂਆ ਸੂਰੀ ਆ ਜੇ ਗੱਲ ਕਰੀਏ, ਤੇ ਹੁਣ ਬਿਲਕੁਲ ਤਿਆਰੀ ਦੇ ਵਿੱਚ ਆ। 1,80,000 ਰੁਪਈਆ ਡਿਮਾਂਡ ਆ, ਮੌਕੇ ਤੇ ਮਾਣ ਤਾਨ ਹੋ ਜਾਂਦਾ ਹੁੰਦਾ। ਕੋਈ ਵੀ ਰੇਟ ਜੇ ਗੱਲ ਕਰੀਏ ਨਾ ਫਿਕਸ ਨਹੀਂ ਹੁੰਦਾਗਾ। ਜਿਹੜੇ ਵੀਰ ਦੇ ਪਸੰਦ ਹੋਵੇ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਇਸ ਨੰਬਰ ਤੇ ਸੰਪਰਕ ਕਰ ਲਿਓ ਤੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।